ਹੈਲੋ ਐਵਰੀਵਨ, ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਵਧੀਆ ਹੋਵੋਗੇ। Welcome back to my channel. ਤੇ ਅੱਜ ਮੈਂ ਤੁਹਾਡੇ ਨਾਲ crispy corns ਦੀ ਰੈਸਿਪੀ ਸ਼ੇਅਰ ਕਰਾਂਗੀ ਤੇ ਹੋਪ ਸੋ ਤੁਹਾਨੂੰ ਵਧੀਆ ਹੀ ਲੱਗੇ। ਤੇ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਹੁਣ ਆਪਾਂ ਕੌਰਨਸ ਓਪਨ ਕਰ ਲਿਆ ਪੈਕੇਟ ਤੇ ਹੁਣ ਆਪਾਂ ਇਹਨੂੰ ਬੋਇਲ ਕਰਾਂਗੇ। ਤੇ ਇਹਦੇ ਵਿੱਚ ਆਪਾਂ ਸਾਲਟ ਐਡ ਕਰਤਾ ਤੇ ਹੁਣ ਮਿਕਸ ਕਰਕੇ ਇਹਨੂੰ ਆਪਾਂ ਬੋਇਲ ਕਰਾਂਗੇ ਜਦ ਤੱਕ ਦੇ ਲਈ, ਜਦ ਤੱਕ ਸਾਰੇ ਕੌਰਨਸ ਉੱਪਰ ਆ ਜਾਣਗੇ। ਤੇ ਹੁਣ ਇਨਗਰੀਡੀਐਂਟਸ ਆਪਾਂ ਨੂੰ ਇਹਦੇ ਵਿੱਚ ਕੀ ਕੀ ਚਾਹੀਦਾ ਹੈ? ਇੱਕ ਅਨੀਅਨ ਲਿੱਤਾ, ਕੈਪਸੀਕਮ ਤੇ ਕੈਰਟ ਹੈ ਤੇ ਜਿੰਜਰ ਤੇ ਥੋੜ੍ਹਾ ਜਿਹਾ ਕੋਰੀਐਂਡਰ ਲੀਵਸ ਨੇ। ਤੇ ਦੇਖੋ, ਕੌਰਨਸ ਬੋਇਲ ਹੋ ਚੁੱਕੇ ਨੇ, ਦੇਖੋ ਕਿੰਨੇ ਸੋਹਣੇ ਫੁੱਲ ਗਏ ਨੇ। ਤੇ ਹੁਣ ਆਪਾਂ ਇਸ ਨੂੰ ਠੰਡੇ ਪਾਣੀ ਨਾਲ ਵਾਸ਼ ਕਰਕੇ ਰੱਖ ਲਾਂਗੇ। ਤੇ ਜਿੰਨੀ ਦੇਰ ਨੂੰ ਕੌਰਨਸ ਠੰਡੇ ਹੁੰਦੇ ਨੇ ਹਲਕੇ ਜਿਹੇ, ਤੇ ਆਪਾਂ ਆਪਣੀ ਚੋਪਿੰਗ ਕਰ ਲੈਂਦੇ ਹਾਂ। ਤੇ ਆਪਾਂ ਕੈਪਸੀਕਮ, ਅਨੀਅਨ ਤੇ ਕੈਰਟ ਦੀ ਚੋਪਿੰਗ ਕਰ ਲਈ। ਤੇ ਇੱਧਰ ਕੌਰਨਸ ਹੁਣ ਠੰਡੇ ਹੋ ਚੁੱਕੇ ਸੀ ਤੇ ਆਪਾਂ ਇਹਦੇ ਵਿੱਚ 2 ਟੇਬਲ ਸਪੂਨ ਮੈਦਾ ਐਡ ਕਰਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ। ਹਲਕੇ ਹਲਕੇ ਹੱਥ ਨਾਲ ਮਿਕਸ ਕਰਨਾ ਹੈ ਤੇ ਅੱਛੀ ਤਰ੍ਹਾਂ ਮਿਕਸ ਕਰਨਾ ਹੈ ਵੀ ਹਰੇਕ ਕੌਰਨਸ ਨੂੰ ਕੋਟਿੰਗ ਹੋ ਜਾਏ ਮੈਦੇ ਦੀ। ਤੇ ਹੁਣ ਆਪਾਂ ਇਹਦੇ ਵਿੱਚ 1 ਟੇਬਲ ਸਪੂਨ ਕੌਰਨਫਲੋਰ ਐਡ ਕਰਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਸਾਲਟ ਐਡ ਕੀਤਾ ਹੈ ਤੇ ਬਲੈਕ ਪੇਪਰ ਤੇ ਇਹਨੂੰ ਆਪਾਂ ਮਿਕਸ ਕਰਾਂਗੇ। ਹੁਣ ਮੈਂ ਹੈਂਡਸ ਨਾਲ ਮਿਕਸ ਕਰ ਰਹੀ ਹਾਂ। ਅੱਛੀ ਤਰ੍ਹਾਂ ਇਹਦੀ ਕੋਟਿੰਗ ਕਰਨੀ ਹੈ ਕੌਰਨਸ ਤੇ, ਅੱਛੀ ਤਰ੍ਹਾਂ ਕੋਟਿੰਗ ਹੋਣੀ ਚਾਹੀਦੀ ਹੈ, ਤਾਂ ਹੀ ਇਹ ਕ੍ਰਿਸਪੀ ਹੋਣਗੇ। ਤੇ ਇੱਥੇ ਮੈਂ ਆਲਰੇਡੀ ਤੇਲ ਗਰਮ ਕਰ ਲਿਆ ਸੀ ਤੇ ਆਪਾਂ ਇਹਦੇ ਵਿੱਚ ਹੁਣ ਕੌਰਨਸ ਨੂੰ ਐਡ ਕਰ ਦਾਂਗੇ ਤੇ ਆਪਾਂ ਇਸ ਨੂੰ ਫਰਾਈ ਕਰਾਂਗੇ। ਤੇ ਕੌਰਨਸ ਨੂੰ ਆਪਾਂ ਉਦੋਂ ਤੱਕ ਫਰਾਈ ਕਰਨਾ ਜਦੋਂ ਤੱਕ ਇਹ ਗੋਲਡਨ ਬਰਾਊਨ ਨਾ ਹੋ ਜਾਣ। ਤੇ ਹੁਣ ਆਪਣੇ ਕੌਰਨਸ ਫਰਾਈ ਹੋ ਗਏ ਨੇ, ਗੋਲਡਨ ਬਰਾਊਨ ਹੋ ਗਏ ਨੇ ਤੇ ਆਪਾਂ ਇਹਨਾਂ ਨੂੰ ਕੱਢ ਲਾਂਗੇ। ਤੇ ਮੈਂ ਟਿਸ਼ੂ ਪੇਪਰ ਦੇ ਉੱਪਰ ਕੱਢ ਰਹੀ ਹਾਂ ਕਿਉਂਕਿ ਐਕਸਟਰਾ ਆਇਲ ਸਾਰਾ ਨਿਕਲ ਜਾਏਗਾ। ਤੇ ਹੁਣ ਆਪਣਾ ਸੈਕਿੰਡ ਬੈਚ ਵੀ ਹੋ ਗਿਆ ਫਿਨਿਸ਼ ਤੇ ਆਪਾਂ ਇਹਨੂੰ ਵੀ ਕੱਢ ਲੈਂਦੇ ਹਾਂ। ਤੇ ਮੈਂ ਜਿਹੜਾ ਫਸਟ ਬੈਚ ਸੀਗਾ, ਉਹਨੂੰ ਆਪਾਂ ਪਲੇਟ 'ਚ ਕੱਢਤਾ ਸੀ ਠੰਡਾ ਹੋਣ ਲਈ ਥੋੜ੍ਹਾ ਜਿਹਾ। ਤੇ ਹੁਣ ਆਪਾਂ ਪੈਨ ਲਿੱਤਾ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਆਇਲ ਐਡ ਕੀਤਾ। ਤੇ ਆਪਾਂ ਹੁਣ ਇਹਦੇ ਵਿੱਚ ਜਿੰਜਰ ਐਡ ਕਰਾਂਗੇ ਤੇ ਇਹਨੂੰ ਹਲਕਾ ਜਿਹਾ ਬਰਾਊਨ ਕਰ ਲਾਂਗੇ।
ਤੇ ਹੁਣ ਜਿਹੜੇ ਵੀ ਵੈਜੀਟੇਬਲਸ ਆਪਾਂ ਚੌਪ ਕੀਤੇ ਸੀ, ਉਹ ਐਡ ਕਰ ਦਾਂਗੇ ਇਹਦੇ ਵਿੱਚ। ਤੇ ਹੁਣ ਆਪਾਂ ਇਸ ਨੂੰ ਰੋਸਟ ਕਰਾਂਗੇ। ਆਪਾਂ ਜ਼ਿਆਦਾ ਨਹੀਂ ਰੋਸਟ ਕਰਨਾ, ਆਪਾਂ ਇਹਦੇ ਵਿੱਚ ਰੋ ਫਲੇਵਰ ਰੱਖਣਾ, ਹਲਕਾ ਜਿਹਾ ਕੱਚਾਪਨ। ਤੇ ਹੁਣ ਆਪਾਂ ਇਹਦੇ ਵਿੱਚ ਗ੍ਰੀਨ ਚਿੱਲੀ ਐਡ ਕਰ ਦਾਂਗੇ। ਟੇਸਟ ਦੇ ਅਕੋਰਡਿੰਗ ਤੁਸੀਂ ਜ਼ਿਆਦਾ ਘੱਟ ਕਰ ਸਕਦੇ ਹੋ। ਤੇ ਹਲਕਾ ਜਿਹਾ ਆਪਾਂ ਸਾਲਟ ਐਡ ਕਰਾਂਗੇ ਇਹਦੇ 'ਚ। ਤੇ ਆਪਾਂ ਜ਼ਿਆਦਾ ਨਹੀਂ ਭੁੰਨਣਾ, ਕਰੰਚ ਰੱਖਣਾ ਹੈ। ਤੇ ਹੁਣ ਵੈਜੀਟੇਬਲਸ ਹੋ ਗਈਆਂ ਸੀ ਰੋਸਟ, ਤੇ ਆਪਾਂ ਹੁਣ ਇਹਨੂੰ ਪਲੇਟ 'ਚ ਕੱਢ ਲਾਂਗੇ ਤੇ ਹਲਕਾ ਜਿਹਾ ਠੰਡਾ ਕਰਾਂਗੇ। ਤੇ ਹੁਣ ਕੌਰਨਸ ਵਗੈਰਾ ਆਪਣਾ ਸਾਰਾ ਠੰਡਾ ਹੋ ਗਏ ਸੀ, ਤੇ ਆਪਾਂ ਇਹਨੂੰ ਗਾਰਨਿਸ਼ਿੰਗ ਕਰਦੇ ਹਾਂ। ਸਾਰੀ ਵੈਜੀਟੇਬਲਸ ਐਡ ਕਰ ਦੇਣੇ ਇਹਦੇ 'ਚ ਆਪਾਂ। ਤੇ ਹੁਣ ਇਹਨੂੰ ਮਿਕਸ ਕਰ ਲੈਂਦੇ ਹਾਂ ਹਲਕਾ ਜਿਹਾ। ਤੇ ਆਪਾਂ ਇਹਦੇ 'ਚ ਲੈਮਨ ਐਡ ਕਰਾਂਗੇ। ਇੱਕ ਆਪਾਂ ਲੈਮਨ ਜੂਸ ਐਡ ਕੀਤਾ ਇਹਦੇ 'ਚ ਆਪਾਂ, ਤੇ ਕੋਰੀਐਂਡਰ ਲੀਵਸ ਐਡ ਕੀਤੇ ਹੈ, ਤੇ ਹਲਕਾ ਜਿਹਾ ਚਾਟ ਮਸਾਲਾ ਐਡ ਕਰਨਾ ਹੈ। ਤੇ ਇਹਦਾ ਟੇਸਟ ਬਹੁਤ ਯੰਮੀ, ਬਾਜ਼ਾਰ ਵਰਗੇ crispy corn ਦਾ ਟੇਸਟ ਆਉਂਦਾ ਜਿੱਦਾਂ, ਸੇਮ ਉਹੀ ਚੀਜ਼ ਹੈ। ਤੁਸੀਂ ਜ਼ਰੂਰ ਘਰ ਟਰਾਈ ਕਰਨਾ। ਤੇ ਜੇ ਤੁਹਾਨੂੰ ਵੀਡੀਓ ਤੇ ਰੈਸਪੀ ਵਧੀਆ ਲੱਗੀ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਆਪਣੀ ਫੈਮਿਲੀ ਫਰੈਂਡਸ ਨਾਲ ਸ਼ੇਅਰ ਕਰਨਾ। ਤੇ ਮਿਲਦੇ ਹਾਂ ਨਵੇਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ। ਤੇ ਬਹੁਤ ਯੰਮੀ ਸੀ, ਤੇ ਘਰੇ ਜ਼ਰੂਰ ਟਰਾਈ ਕਰਨਾ ਤੁਸੀਂ ਵੀ। Thank you for watching this video. Bye.